ਮਿਸ਼ਨ ਨਿਸ਼ਚੈ ਦੇ ਤਹਿਤ ਜਿਹੜਾ ਕਿ Fazilka Police ਵੱਲੋਂ ਨਸ਼ਿਆਂ ਦੇ ਵਿਰੁੱਧ ਚਲਾਇਆ ਜਾ ਰਿਹਾ, ਅੱਜ ਇੱਕ ਪ੍ਰਾਪਰਟੀ ਜਿਹੜੀ ਹੈਗੀ ਹੈ ਪੱਤਰੇ ਵਾਲੇ ਵਿਖੇ ਫਰੀਜ਼ ਕੀਤੀ ਜਾ ਰਹੀ ਹੈ, ਜੋ ਕਿ ਇੱਕ ਨਸ਼ਾ ਸਮਗਲਰ ਜਿਹੜਾ ਹੈਗਾ ਸੁਖਵਿੰਦਰ ਸਿੰਘ ਏਲੀਅਸ ਬਿੱਟੂ ਵੱਲੋਂ ਬਣਾਈ ਗਈ ਹੈ। ਇਹ ਜਿਹੜਾ ਮਕਾਨ ਉਹ- ਉਹਦੇ ਫਾਦਰ ਦੇ ਨਾਮ ਮੰਗਾ ਸਿੰਘ ਦੇ ਨਾਮ ਹੈ ਤੇ ਇਸ ਦੀ ਕੰਸਟਰਕਸ਼ਨ ਜਿਹੜੀ ਹੈਗੀ ਹੈ ਵੀਹ ਦੋ ਹਜ਼ਾਰ ਵੀਹ ਤੋਂ ਕਰੀਬ ਜਿਹੜੇ ਨਸ਼ਿਆਂ ਵਿੱਚੋਂ ਇਕੱਠੇ ਗਏ ਪੈਸੇ ਕੀਤੇ ਗਏ ਇਕੱਠੇ ਪੈਸੇ ਨੇ, ਉਹਨਾਂ ਨਾਲ ਕੀਤੀ ਜਾ ਰਹੀ ਸੀ, ਜਿਸ ਦੀ ਵੈਲਿਊਏਸ਼ਨ ਕਰਾ ਕੇ ਕੰਪੀਟੈਂਟ ਅਥਾਰਟੀ ਦਿੱਲੀ ਵੱਲੋਂ ਜਿਹੜਾ ਕਿ ਇਹਦਾ ਫਰੀਜ਼ਿੰਗ ਆਰਡਰ ਜਿਹੜਾ ਅਠਾਹਠ ਐਫ ਦੋ ਦੇ ਅਧੀਨ ਜਾਰੀ ਹੋਇਆ, ਜੋ ਕਿ ਇਹਦੀ ਕੁੱਲ ਜਿਹੜੀ ਵੈਲਿਊ ਹੈਗੀ ਹੈਗੀ ਕਰੀਬ ਛੱਤੀ ਲੱਖ ਦੇ ਕਰੀਬ ਇਸ ਘਰ ਦੀ ਵੈਲਿਊ ਹੈਗੀ, ਜੋ ਕਿ ਹੁਣ ਕੰਪੀਟੈਂਟ ਅਥਾਰਟੀ ਦਿੱਲੀ ਵੱਲੋਂ ਫਰੀਜ਼ ਕਰ ਦਿੱਤੀ। ਇਹਦੇ ਵਿੱਚ ਮੈਂ ਇਹ ਦੱਸਣਾ ਚਾਹਾਂਗਾ ਕਿ ਇਸ ਤੋਂ ਪਹਿਲਾਂ ਵੀ ਜਿਹੜਾ ਹੈਗਾ ਪੁਲਿਸ ਸਟੇਸ਼ਨ ਸਿਟੀ ਦੋ ਵੱਲੋਂ ਦੋ ਹੋਰ ਜਿਹੜੀਆਂ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਫਰੀਜ਼ ਕਰਾਈਆਂ ਗਈਆਂ।
ਵਾਸੀਆਂ ਨੂੰ ਜਨਤਕ ਤੌਰ ਤੇ ਸੂਚਿਤ ਕੀਤਾ ਜਾਂਦਾ ਹੈ ਕਿ ਆਪ ਦੇ ਪਿੰਡ ਪੱਤਰੇਵਾਲਾ ਦੇ ਵਾਸੀ ਸੁਖਵਿੰਦਰ ਸਿੰਘ ਪੁੱਤਰ ਮੰਗਾ ਰਾਮ, ਇਸ ਦੇ ਮਕਾਨ ਨੂੰ ਕੰਪੀਟੈਂਟ ਅਥਾਰਟੀ ਪਾਸੋਂ ਫਰੀਜ਼ ਕਰਵਾਇਆ ਗਿਆ ਹੈ, ਜਿਸ।